ਬਾਈ ਜੀ, Mana dairy farm ਤੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਤਾਜ਼ੀਆਂ ਸੂਈਆਂ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਹਾਂਜੀ ਜੀ, ਬੜੀ ਕਿਰਪਾ ਜੀ।
ਹਾਂ, ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੀ। ਹੋਰ ਬਾਬਾ ਜੀ?
ਹਾਂਜੀ ਹਾਂਜੀ, ਬਹੁਤ ਕਿਰਪਾ ਜੀ, ਮੇਰਾ ਬੜੀ ਕਿਰਪਾ ਜੀ।
ਹੋਰ ਟੈਂਕ ਬਾਈ, ਹੋਰ ਮਾਣਾ ਜੀ?
ਸਭ ਠੀਕ ਠਾਕ ਵੀਰ ਜੀ।
ਵੀਰ ਜੀ ਵਧੀਆ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਬਹੁਤ ਹੀ ਵਧੀਆ ਸਾਫ ਸੁਥਰੇ ਜਾਨਵਰ ਆਏ ਸੀ। ਦੋ ਝੋਟੀਆਂ ਵਿੱਚ ਲਾ ਦਿੱਤੀਆਂ ਤੇ ਤਿੰਨ ਆ ਚੰਗੀਆਂ ਟੌਪ ਦੀਆਂ ਭਾਅ ਬਾਜ਼ਾਰ ਨਾਲ।
ਠੀਕ ਹੈ ਬਾਈ ਜੀ। ਹਾਂਜੀ। ਹਾਂਜੀ। ਠੀਕ ਜੀ।
ਤੇ ਮੀਂਹ ਪੈਣ ਡਿਆ ਸੀ ਨਿਗਾਹ ਨਿਗਾਹ ਤੇ ਮੈਂ ਕਿਹਾ ਚਲੋ ਵੀਡੀਓ ਪਾ ਦਈਏ, ਬਣਾ ਲਈ।
ਹਾਂਜੀ ਹਾਂਜੀ।
ਉਹ ਪਰਸੋਂ ਵੀਡੀਓ ਬਣਾਈ, ਉਹ ਕੱਲ ਮਾਲ ਵੇਚ ਗਿਆ ਹੈ।
ਠੀਕ ਜੀ।
ਆਦੀ ਅੱਜ ਰਾਤੀ ਆਈਆਂ ਇਹਦੇ ਕੋਲ, ਅੱਜ ਮੈਂ ਵੀਡੀਓ ਬਣਾ ਲਈ ਹੈ।
ਵੱਡੀ ਮਹੀਂ ਬਹੁਤ ਚੰਗੀ ਸੀ ਤੇ ਸੂਹੀ ਆ ਜਾ ਕੇ।
ਠੀਕ ਹੈ ਬਾਈ ਜੀ। ਹਾਂਜੀ। ਠੀਕ ਜੀ।
ਹਾਂਜੀ, ਮੈਂ ਬਹੁਤ ਚੰਗੀ, ਵੀਰ ਹੁਣੀ ਰਿਟਾਇਰ ਹੋਏ ਫੌਜ ਤੋਂ, ਜਿੰਨਾ ਮੈਂ ਲਈ ਝਬਾਲ ਦੇ।
ਠੀਕ ਜੀ।
ਹਾਂਜੀ, ਬਹੁਤ ਚੰਗੀ ਜ਼ਿਆਦਾ ਜ਼ਬਰ ਮਹੀਂ।
ਚਲੋ ਠੀਕ ਹੈ ਬਾਈ ਜੀ। ਹਾਂਜੀ।
ਤੇ ਆਪਣੇ ਕੋਲ ਜਾਨਵਰ ਅੱਜ ਵੀ ਬੜੇ ਬੜੇ ਟੌਪ ਦੇ ਆ।
ਹਾਂਜੀ ਹਾਂਜੀ।
ਇਹਨਾਂ ਦੇ ਵਿੱਚੋਂ ਇੱਕ ਮਹੀਂ ਹੁਣੇ ਜਿਹੀ ਆਈ ਆ, ਉਹ ਨਹੀਂ ਪਾਉਣੀ, ਤਿੰਨ ਮਹੀਆਂ ਚੰਗੀਆਂ ਟੌਪ ਦੀਆਂ ਪਾਵਾਂਗੇ।
ਸਾਰੀਆਂ ਸੂਈਆਂ ਆ।
ਠੀਕ। ਕਿੰਨੇ ਆਇਆ? ਤਿੰਨ ਪਸ਼ੂ ਕੋਲ ਤੇ ਚੌਥੀ ਮੱਝ ਜਿਹੜੀ ਆਈ?
ਤਿੰਨਾਂ ਮੈਂ ਕੱਟੀਆਂ ਦੇ ਇੱਕ ਮੈਂ ਕੱਟਾ ਬਸ।
ਚੌਥੀ ਮਹੀਂ ਵੀਰ ਚੰਗੇ ਦੁੱਧ ਵਾਲੀ ਮਹੀਂ ਆ, ਵੱਡੇ ਰਿਕਾਰਡ ਵਾਲੀ ਆ।
ਉਹ ਵੇ
ਹਾਂਜੀ।
ਤੇ ਉਹ ਹੁਣੇ ਅਜੇ ਚੋ ਕੇ ਆਂਦੀ ਆ। ਤੇ ਇਹ 2-4 ਦਿਨ ਸਾਂਭ ਕੇ 15-16 ਕਿਲੋ ਦੇ ਚੜਾ ਕੇ ਮਹੀਂ ਦਾ।
ਠੀਕ ਜੀ। ਚਲੋ ਠੀਕ ਹੈ ਬਾਈ, ਚਲੋ ਠੀਕ ਹੈ ਜੀ। ਚਲੋ ਜੀ।
ਆਹ ਵੇਖ ਵੀਰ, ਮਹੀਂ ਨੂੰ ਸਿੰਘ ਮਗਰ
ਖਿਲਾਰੋ ਬਾਈ ਜੀ,
ਲਓ ਲਓ ਜੀ,
ਕੱਟੀ, ਅੱਜ ਮਨੇਰ ਦੀ ਸੂਈ ਆ।
ਅੱਜ ਮੇਰੇ ਸੂਈ ਹੈ ਕੱਟੀ, ਸਿੰਗੀ ਵਿਖਾਓ ਸਿੰਗੀ।
ਖਿਲਾਰੋ।
ਸਿੰਗੀ ਵੇਖ।
ਵੇਖੋ ਜੀ।
ਜਰਸੀ ਬੂਥੀ ਲੱਗੀ ਨਹੀਂ ਗਈ ਜੀ।
ਠੀਕ ਹੈ ਬਾਈ ਜੀ।
ਤੇ ਇਹ ਕਹਿਣ ਵਾਲਾ ਨਹੀਂ, ਹਰ ਬੰਦੇ ਨੇ ਇਹੋ ਕਹਿ ਦੇਣਾ ਜੀ ਅੱਜ ਸੂਈ ਤੇ ਨਹੀਂ ਮਹੀਂ ਚੋਈ ਹੋਣੀ।
ਹਾਂਜੀ।
ਬੋਲਾ ਵਿਖਾ ਦੇਣੇ, ਬਾਲਟੀ ਬੋਲੇ ਦੀ ਮਹੀਂ ਦੀ ਚੋਈ ਆ।
ਠੀਕ ਹੈ ਬਾਈ ਜੀ।
ਤੇ ਥੱਲੇ ਵੇਖ, ਪੰਡਾਂ ਹੀ ਲਾਈਆਂ ਲੇਵੇ ਦੀਆਂ।
ਹਾਂ।
ਪੰਡ ਪੂਰੀ ਲੇਵੇ ਦੀ ਲਾਈ ਵੀਰ ਮੈਂ ਨੇ ਥੱਲਿਓਂ।
ਕੱਟੀ ਮਗਰ ਹੈ ਵੀਰ ਜੀ।
ਠੀਕ ਹੈ ਬਾਈ ਜੀ।
ਥਣ ਥੁਣ ਚੰਗਾ, ਹਵਾਨਾ ਵਾਨਾ ਸਭ ਚੰਗਾ, ਵਧੀਆ ਲੱਗਾ।
ਬਹੁਤ ਜ਼ਿਆਦਾ।
ਲੈ ਜਾਈਏ ਵੀਰ ਜੀ।
ਲੈ ਬਾਈ, ਲੈ ਜਾਓ।
ਮੀਂਹ ਛਿੱਟਾ ਆਉਂਦੀਆਂ ਚਲੋ।
ਹਾਂਜੀ, ਛਿੱਟਾਂ ਆਉਂਦੇ ਕੋਈ ਨੀ।
ਸਾਰੀਆਂ ਚੀਜ਼ਾਂ ਵੀਰ ਮਹੀਂ ਦੇ ਵਿੱਚ ਪੂਰੀਆਂ।
ਬਹੁਤ ਸੋਹਣੇ ਨੇ। ਸੂਆ ਬਾਈ ਹੋਊਗਾ ਕਿੰਨਾ ਸੂਆ ਜੇ?
ਦੂਜੇ
ਦੂਜਾ ਸੂਆ ਲਾ ਲਓ, ਦੂਜਾ ਲਾ ਲਓ।
ਸੂਆ ਦੂਜਾ ਸੂਆ, ਤੀਜਾ ਵੀ ਉਹ ਖਾਦਾ ਜੇ।
ਤੇ ਲੇਵੇ ਦੀ, ਹਾਂਜੀ,
ਝੋਟੀ ਤੀਜੇ ਸੂਏ ਜਿਹੜੀ ਗੱਲ ਆ, ਪਰ ਲੇਵੇ ਦੀਆਂ ਪੰਡਾਂ ਲਾਈਆਂ।
ਹਾਂ ਵੇਖੋ,
ਤੇ ਲੇਵੇ ਦੀ ਕੁਆਲਿਟੀ ਕਰੋ ਚੈੱਕ ਤੇ ਪੂਰੀ ਵਧੀਆ ਝੋਟੀ ਆ।
4-5 ਕਿਲੋ ਵਿੱਚ ਹੀ ਹੌਲੀ ਕਰਦੀ ਜੇ।
ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣਾ ਬਰਾਬਰ ਥਣ ਲੱਗਾ।
ਇੱਕ ਮਿੰਟ, ਮਹੀਂ ਜਦੋਂ ਖਲੋਂਦੀ ਆ ਨਾ, ਆਵੇ ਲੇਵੇ ਤੇ ਮਹੀਂ ਖਲੋਤੀ ਵੇ
ਵੇਖੋ ਜੀ,
ਪਿੱਛੇ ਹੋ।
ਕਰਦੀ।
ਵੇਖੋ ਇਸ ਲੈਵਲ ਉਹ ਮੇਰੇ ਵੀਰ ਜੀ ਵਿਖਾਓ।
ਵੇਖੋ ਜੀ,
ਵੇਖੋ ਲੇਵਾ ਵੀਰ ਜੀ।
ਇਹ ਵੀਰ ਸਾਰੀਆਂ ਚੀਜ਼ਾਂ ਨਹੀਂ ਡੰਗਰ ਦੇ ਵਿੱਚ ਲੱਭਦੀਆਂ, ਪਰ ਵਾਹਿਗੁਰੂ ਨੇ ਇਹਦੇ ਤੇ ਸਾਰੇ ਗੁਣ ਲਾਏ ਆ।
ਸਹੀ ਗੱਲ ਬਾਈ।
ਸਿੰਗ ਵੀ, ਮਗਰ ਵੀ ਕੱਟੀ ਤੇ ਥਣ ਭਾਂਡਾ ਵੀ
ਨਿੱਕਾ।
ਬਹੁਤ ਸੋਹਣਾ ਲੇਵਾ ਲੱਗਾ ਤੇ ਵਧੀਆ, ਬਹੁਤ ਵਧੀਆ ਥਣ
ਚੰਗਾ।
ਹਾਂਜੀ ਹਾਂਜੀ,
ਲੇਵਾ ਤੇ ਸਿੰਗੀ ਬਹੁਤ ਸੋਹਣੀ ਲੱਗੀ ਮੈਂ ਨੂੰ।
ਬਹੁਤ
ਵੇਖੋ, ਪੂਰੀ ਰਿਕਾਰਡ ਵਾਲੀ ਹੈ ਤੇ
ਪੂਰਾ ਮੈਂ ਦੀ ਫਰੰਟ ਆ।
ਥੋੜੀ ਮਿਆਂ ਤੇ ਹੌਲੀ ਕਰਦੀ ਆ ਕੈਮਰੇ ਦਾ।
ਟੈਟ ਟੁੱਕ ਪਿਆ, ਬਹੁਤ ਸੋਹਣੀ ਜੀ। ਚਲੋ ਆ, ਕੋਈ ਗੱਲ ਨਹੀਂ, ਕੋਈ ਠੀਕ ਹੈ ਬਾਈ ਜੀ, ਕੀ ਮੁੱਲ ਬਾਈ ਜੀ ਰੱਖਿਆ ਜਿਹਦਾ?
ਮੁੱਲ ਵੀਰ ਜੀ ਬਿਲਕੁਲ ਦੇਣ ਲੈਣ ਜੇ ਮੁੱਲ ਕਰਾਂਗੇ।
ਹਾਂਜੀ।
ਜਾਇਜ਼।
ਹਾਂਜੀ।
ਮੁੱਲ ਜੋ ਮਰਜ਼ੀ ਕਰੀਏ, ਜਿੰਨੇ ਦੀ ਮਹੀਂ ਦੇ ਦੇਣੀ ਆ।
ਹਾਂਜੀ।
95,000।
95 ਦੀ?
ਤਿੰਨ ਛੱਡ ਦਾਂਗੇ।
ਤਿੰਨ?
92,000 ਦੀ ਮਹੀਂ ਦੇਣੀ ਆ।
ਠੀਕ ਹੈ ਬਾਬਾ ਜੀ, 92 ਤੇ 92,000 ਦੀ ਭਾਈ ਕਹਿੰਦਾ
ਬਿਲਕੁਲ ਸਹੀ ਕਰਦਾ ਹੈ।
92,000
ਕੱਟੀ ਮਗਰ ਜੇ।
ਤਾਜੀ ਸੂਈ ਝੋਟੀ ਤੇ ਥੱਲੇ ਪੰਡਾਂ ਹੀ ਪਾਈਆਂ ਲੇਵੇ ਦੀਆਂ
ਦੀ ਮੈਂ ਦਵਾਂਗੇ ਜਿਹੜੀ ਗੱਲ ਹੈ, ਪਰ ਜਿਹੜਾ ਵੀਰ ਭਰਾ ਲੈ ਗਿਆ,
ਆ ਕੱਟੀ ਵਿਖਾ ਲਓ ਵੀਰ ਜੀ।
ਤੇ ਆ ਜੇ ਕੱਟੀ ਤੇ ਨਵੇਰ ਦੀ ਸੂਈ ਕੱਟੀ, ਵੇਖ ਲਓ ਬੱਚਾ।
ਅੱਜ ਮੇਰੇ ਸੂਈ ਆ। ਹਾਂਜੀ, ਇਹ ਵੀ ਵਧੀਆ ਪਾਤੀ ਚੋਤੀ ਚੱਲ ਪਹਿਲੋਂ।
ਠੀਕ ਹੈ ਬਾਈ।
ਪਰ ਪੂਰੀ ਵਧੀਆ ਮਹੀਂ, ਨਸਲੀ ਅਸਲ ਚੀਜ਼ ਮਹੀਂ ਆ।
ਠੀਕ ਹੈ, ਪੂਰੀ ਵਧੀਆ ਭਾਈ, ਸਹੀ ਗੱਲ ਆ।
ਹਾਂ, ਬੜੇ ਰਿਕਾਰਡ ਵਾਲੀ ਮੈਂ ਵੀਰ ਜੀ।
ਤੇ 92,000 ਦੀ ਬਾਈ ਕਹਿੰਦਾ ਦਵਾਂਗੇ।
92 ਦੇਣੀ ਆ।
ਠੀਕ ਹੈ ਭਾਈ, ਬਹੁਤ ਮੁੱਲ ਜਾਇਜ਼ ਆ, ਵਧੀਆ।
92,000 ਦੀ ਮਹੀਂ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਆਓ ਜੀ।
ਗਾੜੀ ਵੀਰ ਮਹੀਂ ਆ ਗਈ ਆ, ਸੂਈ ਆ।
ਹਾਂਜੀ।
ਦੁੱਧ ਮਹੀਂ ਕੋ ਹੋਊਗਾ ਪੱਕਾ ਜਿਹੜਾ 10 11 ਕਿਲੋ।
ਠੀਕ ਜੀ।
ਪੂਰੀ ਵੱਡੇ ਕੱਦ ਕਾਠ ਦੀ ਮੈਂ ਆ।
ਠੀਕ ਹੈ ਬਾਈ ਜੀ। ਵੇਖੋ ਬੋਡੀ ਬਾਡੀ ਚੈੱਕ ਕਰੋ ਮੱਝ ਦੀ, ਬਹੁਤ ਚੌੜੀ ਆ ਤੇ ਲੇਵਾ ਲੂਵਾ ਸੋਹਣਾ, ਥਣ ਬਹੁਤ ਵਧੀਆ ਲੱਗਾ।
ਬਹੁਤ ਵੇਖ ਲਓ ਵੀਰ ਜੀ, ਵਿਖਾਓ ਥਣ ਨੂੰ, ਵਿਖਾਓ ਮੈਂ ਦਾ ਇੱਧਰ।
ਥਣ ਥੁਣ ਬੜਾ ਚੰਗਾ ਲੱਗਾ, ਬਾਡੀ ਬੂਡੀ ਬੜੇ ਟੌਪ ਦੀ ਮੈਂ ਦੀ।
ਢਾਂਚਾ ਬਹੁਤ ਵਧੀਆ ਵੀਰ ਜੀ ਮੈਂ ਦਾ।
ਠੰਡੀ ਧੀਰੀ ਮੈਂ, ਬਾਡਾ ਬੂਡਾ ਬੜਾ ਚੰਗਾ।
ਠੀਕ ਹੈ ਬਾਈ ਜੀ।
ਲੈ ਜੀ ਵੀਰ ਜੀ।
ਲੈ ਜਾਓ ਬਾਈ, ਲੈ ਜਾਓ। ਬੱਦਲਵਾੜੀ ਹੋ ਗਈ ਥੋੜ੍ਹੀ, ਹਨੇਰਾ ਹੋ ਗਿਆ।
ਇਹ ਵੀ ਤੀਜੇ ਦਿਨ ਸੂਈ ਵੀਰ ਜੀ।
ਠੀਕ ਹੈ ਬਾਈ।
ਮਹੀਂ ਵੀਰ ਗਾੜੀ ਸੂਈ ਦਾ ਗਾਹਕ ਹੈ, ਸੂਈ ਮਹੀਂ ਜਰਾ ਘੱਟ ਲੱਭਦੀ।
ਸੂਈ ਦਾ ਗਾਹਕ, ਹਾਂਜੀ ਸਹੀ ਗੱਲ ਜੀ।
ਇਹ ਆ ਵੀ ਮਹੀਂ ਲਿਆਈ ਦੀ ਥੋੜੀ ਚੰਗੀ ਆ।
ਚਲੋ ਹੁਣ ਸਿਆਲ ਆਉਂਦਿਆ ਗਾਂ ਸੂਆ ਡੰਗਰ ਵਧੀਆ।
ਹਾਂਜੀ।
ਸਾਫ ਸਾਫ ਵੀਰ ਮਹੀਂ ਲਿਆਈ ਦੀ ਆ।
ਹਾਂਜੀ, ਤੇ ਵੇਖੋ ਲੇਵਾ ਕੁਆਲਿਟੀ, ਥਣ ਦੀ ਕੁਆਲਿਟੀ ਕਰੋ ਚੈੱਕ,
ਮਹੀਂ ਚਲੋ ਵੀਰ ਚੰਗੀ ਮਹੀਂ ਸਿਰਫ
ਕਟਾ ਮਗਰ ਜੇ, ਕਟਾ
ਬਹੁਤ ਵਧੀਆ।
ਕਰਮਾਂ ਦੀ ਚੰਗੀ ਹੋਵੇ, ਗੱਭਣ ਵੀ ਚੱਲ ਜਾਂਦੀ ਆ।
ਮਗਰ ਜੇ। 10 ਦਿਨ ਸੂਈ ਨੂੰ ਕਟਾ ਮਗਰ ਜੇ।
ਨਾਲ ਬੱਚਾ, ਠੀਕ।
ਹਾਂਜੀ, 10 ਦਿਨ ਸੂਈ।
ਇਹ ਵੀ ਪਹਾੜਾ ਵੀਰ,
ਤੇ ਨਹੀਂ ਨਾਲ।
ਇਹ ਵੀ
ਹਾਂਜੀ, 85 ਦੀ ਦੱਸੋ ਜੀ ਬਾਈ ਜੀ।
ਜਾਇਜ਼ ਮਹੀਂ 85,000।
ਦੋ ਹੀ ਛੱਡਣਾ 83,000 ਦੀ।
ਦੋ 83 ਦੀ, 83,000 ਦੀ।
ਹਾਂ, 83 ਦੇਣੀ ਆ।
ਹਾਂ ਨਾ ਹੀ ਮੈਂ ਬਾਈ ਕਹਿੰਦੇ ਦਵਾਂਗੇ।
ਹਾਂ,
ਤੇ ਬਹੁਤ ਵਧੀਆ ਲੇਵਾ ਲੂਵਾ ਲੱਗਾ, ਥਣ ਵਧੀਆ ਤੇ ਵੱਡੀ ਮੈਂ 83,000 ਦੀ,
ਵਿਖਾਓ ਥਾਂ ਤੋਂ ਵਿਖਾਓ ਵੀਰ ਜੀ।
ਬਹੁਤ ਜ਼ਿਆਦਾ ਚੰਗੇ ਜਾਨਵਰ ਤੇ ਪਹਾੜ ਆ।
10-15 ਦਿਨ ਸੂਈ ਆ,
ਹਾਂਜੀ ਹਾਂਜੀ।
ਹਾਂਜੀ,
ਵਧੀਆ ਮੈਂ। ਠੀਕ ਹੈ ਬਾਈ ਜੀ, ਬਹੁਤ ਵਧੀਆ ਚੌੜੀ ਪੁੱਠੇ ਦੀ ਤੇ ਵਧੀਆ ਮੈਂ, ਤਾਜੀ ਠੰਡੀ।
ਅੱਠ ਦੇਖੋ, ਪੁੱਠਾ ਪੱਠਾ ਬਹੁਤ ਲੱਗਾ ਮੈਂ। ਹਾਂ ਹਾਂ, ਮੈਂ ਵਧੀਆ
ਠੀਕ ਹੈ ਬਾਈ ਜੀ।
ਦੁੱਧ ਵਾਲੀ ਮਹੀਂ। ਗਾੜੀ ਆ ਗਈ ਝੋਟੀ ਵੀਰਾ, ਦੂਜਾ ਸੂਆ ਝੋਟੀ ਆ, ਪਰ ਸਟਾਰਟਿੰਗ ਹੀ ਝੋਟੀ 10 ਕਿਲੋ ਬੋਲੇ ਤੋਂ
ਹਾਂਜੀ, ਅੱਗੇ ਬਾਈ ਜੀ। ਠੀਕ ਜੀ। ਠੀਕ ਹੈ ਬਾਈ ਜੀ।
ਵੀਰ ਜੀ।
ਤੁਰੀ, ਮਗਰ ਕੱਟੀ
ਮਗਰ ਕੱਟੀ
ਕਾਲੇ ਜਾਮਨ ਵਰਗੀ ਗਾੜੀ ਕਾਲੀ ਕਾਲੀ ਆ।
ਤੇ
ਤੇ ਅੱਜ ਬਾਈ ਜਿੰਨੀਆਂ ਮੱਝਾਂ ਪੂਰੀਆਂ ਉਦੋਂ ਚੌੜੀਆਂ।
ਬਾਡੀ ਤੋਂ ਵੇਖ ਝੋਟੀ।
ਹਾਂਜੀ ਹਾਂਜੀ।
ਮੈਂ ਨਾ ਵੀਰ ਪੂਰੀ ਦੂਜਾ ਸੂਆ ਝੋਟੀ ਆ, ਉੱਚੇ ਕੁੰਡੇ ਸਿੰਗ ਦੀ ਤੇ ਥਣ ਵੇਖ ਕਲਮਾਂ ਵਰਗਾ ਲੱਗਾ ਝੋਟੀ ਨੂੰ, ਚੋਣ ਬਹੁਤੀ ਖਰੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
10 ਕਿਲੋ ਜਿਹੜਾ ਹੈ ਕੰਡੇ ਤੋਲਵਾ ਆ, ਕੋ ਬੋਲਾ ਆ, ਮਗਰ ਕੱਟੀ ਆ।
ਤਾਂ ਮਗਰ ਕੱਟੀ ਵੀਰ ਜੀ, ਪਰਸੋਂ ਸੂਈ ਜੇ, ਪਰਸੋਂ ਸੂਈ ਕੱਟੀ ਮਗਰ।
ਕੱਟੀ ਮਗਰ।
ਅੱਜ
ਠੀਕ ਹੈ ਬਾਈ ਜੀ।
ਜਿੰਨੀ ਵੀਰ ਝੋਟੀ ਦੀ ਸਫਾਈ
ਤੀਜਾ ਦਿਨ ਹੈ ਸੂਈ ਨੂੰ।
ਹਾਂ
ਆ ਨਾ, ਜਿੰਨੀ ਝੋਟੀ ਤੇਜ਼ ਦੁੱਧ ਨੂੰ ਤੁਰੀ ਆ, ਤੇ ਝੋਟੀ ਆਰਾਮ ਨਾਲ 12 13 ਕਿਲੋ ਦੁੱਧ ਪਾਉਣ ਵਾਲੀ ਆ।
ਹਾਂਜੀ, ਸਹੀ ਗੱਲ ਬਾਈ ਜੀ। ਲੇਵਾ ਲੂਆ ਪੂਰਾ ਦੱਸਣ ਦਿਆ ਖੁਦ ਹੀ ਤੇ ਥਣ ਥੁਣ ਬਹੁਤ ਸੋਹਣਾ ਝੋਟੀਆਂ ਲੱਗਾ ਆ ਤੇ ਵੇਖੋ ਪੂਰੀ ਕਾਲੀ ਸ਼ਾਹ
ਗਾੜੀ ਕਾਲੀ ਆ, ਗਾੜੀ ਕਾਲੀ ਜੇ ਮੋਰਾ
ਇੱਕ ਰੰਗ ਕਾਲੀ ਤੇ 13 ਕਿਲੋ ਦੁੱਧ ਝੋਟੀ ਆਰਾਮ ਨਾਲ ਪਾਊਗੀ, ਜਿਹੜੀ ਗੱਲ ਜ਼ਿਆਦਾ ਖਰੀ ਆ ਝੋਟੀ।
ਝੋਟੀ। ਠੀਕ ਹੈ ਬਾਈ ਜੀ, ਠੀਕ ਹੈ। ਠੀਕ ਹੈ, ਲੈ ਜਾਓ ਢਿੰਗ ਬਾਈ,
ਆ। ਬੱਚਾ ਵੀ ਥੋੜਾ ਕਰਦੀ, ਕੱਟੀ ਮਗਰ ਆ ਮਾਂ ਵਰਗੀ।
ਲੈ ਜਾਓ। ਠੀਕ ਹੈ।
ਦੁੱਧ ਵਾਲੀ ਵੀਰ ਝੋਟੀ।
ਬਹੁਤ ਸਾਫ ਸੁਥਰਾ ਲੇਵਾ ਲੱਗਾ ਆ, ਬਹੁਤ ਵਧੀਆ ਕੁਆਲਿਟੀ ਲੱਗੀ ਆ ਲੇਵੇ ਦੀ।
ਬਹੁਤ ਜ਼ਿਆਦਾ ਚੰਗੀ।
ਤੇ ਥਣ ਦੀ ਕੁਆਲਿਟੀ ਬਹੁਤ ਸੋਹਣੀ, ਥਣ ਲੱਗਾ ਤੇ ਵਧੀਆ।
ਆ ਕੱਟੀ।
ਕੱਟੀ ਕਿਹੜੀ ਬਾਈ? ਦੇਖੋ ਜੀ ਕੱਟੀ।
ਆਹ ਨਾੜੂ ਨਾਲ ਜੇ ਕੱਟੀ ਦਾ, ਕੱਚਾ ਨਾੜੂ ਨਾਲ ਜੇ।
ਠੀਕ ਹੈ ਬਾਈ ਜੀ, ਠੀਕ।
ਹੁਣ ਨਾੜੂ ਨਾਲ ਜੇ ਕੱਟੀ।
ਆਹ ਦੇ ਕੱਟੀ। ਤੇ ਕੀ ਮੁੱਲ ਬਾਈ ਜੀ ਇਹਦਾ?
ਝੋਟੀ ਦੇ ਵੀਰ ਬਿਲਕੁਲ ਜਾਇਜ਼ ਨਾਂ ਦੀ ਝੋਟੀ, ਇੱਕ ਪੰਜ ਦੀ ਸੌਖੀ ਵੇਚ ਲਈ ਦੀ, ਪਰ ਭਾਅ ਨਾ ਬਿਲਕੁਲ ਜਾਇਜ਼ ਦਵਾਂਗੇ ਜਿੰਨੇ ਝੋਟੀ ਦੇ ਦੇਣੀ ਆ।
ਹਾਂਜੀ। ਠੀਕ ਜੀ।
ਮੁੱਲ ਜੋ ਮਰਜ਼ੀ ਕਰੀਏ, ਲੇਵਾ ਲੂਵਾ ਵਿਖਾ ਦੋ ਆ, ਕੋਈ ਬਾਈ ਸ਼ਾਈ ਨਹੀਂ, ਬਰਾਬਰ ਇੱਕੋ ਜਿਹਾ।
ਠੀਕ ਹੈ ਬਾਈ ਜੀ।
ਜਿੰਨੇ ਦੀ ਦੇ ਦੇਣੀ ਹੈ ਝੋਟੀ 95,000 ਦੀ ਕੱਟੀ ਦੇ।
94,000 ਦੀ।
ਦੋ ਛੱਡ ਦੇ, 93 ਦੀ।
ਦੋ 93,000 ਦੀ ਬਾਈ ਕਹਿੰਦਾ।
93 ਦੀ।
93,000 ਦੀ ਝੋਟੀ ਦੇ ਦਾਂਗੇ, ਪਰ ਝੋਟੀ ਜਿਹੜਾ ਵੀਰ ਭਰਾ ਲੈ ਗਿਆ
ਦੇਣੀ ਆ।
ਜੈਸ ਨੋ 93,000 ਦੀ ਬਾਈ ਕਹਿੰਦਾ ਦਵਾਂਗੇ।
ਨਾ, ਮੈਂ ਨਾ 12 ਕਿਲੋ ਦੁੱਧ ਐ ਚਾੜੂ ਕੰਡੇ ਤੇ।
ਦੂਜਾ ਸੂਆ ਆ।
ਠੀਕ ਹੈ ਬਾਈ ਜੀ।
ਦੂਜੇ ਸੂਏ ਵਿੱਚ ਹੀ ਸੂਈ
83,000, 93,000 ਦੀ। ਹਾਂ, 93,000 ਦੀ ਬਾਈ ਕਹਿੰਦਾ ਹਾਂ ਨਾ ਹੀ ਦੇਣੀ ਆ।
ਦੇਣੀ ਆ। 83 ਦੀ ਆ ਦੇਣੀ।
ਤੇ ਆਹ 83 ਦੀ। ਤੇ ਤਿੰਨ ਪਸ਼ੂ ਬਾਈ ਕੋਲ ਤਾਜ਼ੀਆਂ ਸੂਈਆਂ ਝੋਟੀਆਂ।
ਹਾਂਜੀ, ਉਹ
ਤੇ ਆਹ ਮੈਂਹ ਹੁਣ ਆਈ ਜੇ ਤੇ ਆਈ ਹੁਣੇ ਜੇ, ਤੇ ਬਾਈ ਨੇ ਚੋ ਕੇ ਲਿਆਂਤੀ ਆ।
ਇਹ ਹੁਣੇ ਚੋ ਕੇ ਲਿਆਂਦੀ ਵੀਰ ਜੀ।
ਇਹ ਮੈਂਹ ਦਾ ਵੀਰ ਢਾਂਚਾ ਢੂੰਚਾ ਵੇਖ ਕਿੱਡਾ ਵੱਡਾ ਆ।
ਤੇ ਇਹ ਪਰਸੋਂ ਵੀਡੀਓ ਪਾਓਗੇ ਜੀ।
ਇਹ ਮਈ ਪਰਸੋਂ ਤੱਕ ਮੈਂ ਸੈੱਟ ਕਰਕੇ ਦੁੱਧ ਤੇ ਚਾੜ ਕੇ ਦੋਵਾਂ ਦਿਨਾਂ ਤਿੰਨਾਂ ਦਿਨਾਂ ਨੂੰ ਹੁਣ ਖਾਲੀ
ਠੀਕ ਹੈ,
ਇਹ ਥੱਲੇ 12 ਕਿਲੋ ਬੋਲਾ ਜਿਹਾ ਹੋਣਾ ਹੈਗਾ ਤੇ
ਕਰ ਦਿੱਤੀ, ਚੋਤੀ ਆ।
ਠੀਕ ਹੈ ਬਾਈ ਜੀ।
ਬਾਕੀ ਚਲੋ
ਤੇ ਠੀਕ ਜੀ।
ਪੂਰੀ ਵੱਡੀ ਮੈਂਹ ਆ ਤੇ ਨਸਲੀ।
ਸ਼ਿੰਗਾਰੀ ਸ਼ਿੰਗੂਰੀ ਉਦਾਂ ਹੈਗੀ ਆ।
ਆਹ ਵੀ ਸ਼ਿੰਗਾਰੀ ਆ।
ਤੇ ਚਲੋ ਆ ਜਾਂਦੇ ਵੀਰ ਘਰ ਤੇ ਮੈਂ ਉਦਾਂ ਪਰਸੋਂ ਪਾਵਾਂਗੇ ਵੀਡੀਓ 'ਚ।
ਹਾਂਜੀ। ਆਹ ਇਹ ਥੋੜੀ ਚੰਗੇ ਪੈਸੇ ਲਾ ਕੇ ਲੈਂਦੀ ਆ ਤੇ ਬਾਅਦ ਚ ਕੀਮਤ ਹੋਊਗੀ।
ਅਜੇ ਅੱਜ। ਠੀਕ ਹੈ ਬਾਈ, ਠੀਕ ਹੈ ਬਾਈ ਜੀ, ਠੀਕ।
ਵੇਖੋ ਵੀਰ ਭਰਾ ਮੰਗੂ ਫੋਨ ਤੇ ਕਰ ਲਾਂਗੇ, ਮੈਂ 15 ਕਿਲੋ ਗਰੰਟੀ ਦੁੱਧ ਕਰਦੀ।
ਠੀਕ। ਤੇ ਲੇਵਾ ਲੂਆ ਵੇਖ ਲਓ, ਬਹੁਤ ਸੋਹਣੀ ਆ।
ਉਹਦਾ ਵੀਰ ਫੋਨ ਕਰੇ ਜਿਹਨੇ ਲੈਣੀ ਵੀਰ ਨੇ, ਵੱਡੀ ਮੈਂ ਆ, ਫੋਨ ਕਰਨ ਵੀਰ ਹੋਣੀ।
ਥਣ ਥੁਣ ਵਧੀਆ ਲੱਗਾ ਇਹਨੂੰ ਵੀ। ਠੀਕ ਜੀ, ਠੀਕ ਹੈ ਬਾਈ।
ਮਗਰ ਇਹਦੇ ਕੱਟੀ।
ਇਹ ਤਿੰਨ ਪਸ਼ੂ ਜੀ, ਕੱਟੀ ਇਹਦੇ ਮਗਰ।
ਮਗਰ ਕੱਟੀ ਇਹਦਾ ਜਵਾਕ ਆ ਜੀ।
ਹਾਂਜੀ, ਇਹਦਾ ਜਵਾਬ ਜੀ।
ਤੇ ਆਹ ਤਿੰਨ ਪਸ਼ੂ ਬਾਈ ਕੋਲ ਬਹੁਤ ਸੀਲ ਠੰਡੇ ਤੇ ਵਧੀਆ।
ਮੈਂ ਨਾ ਵੀਰ ਜਾਨਵਰ ਜਿਹੜੇ ਆ ਪਹਾੜ ਆ ਨਾ, ਬਹੁਤ ਜ਼ਿਆਦਾ ਪਹਾੜ ਆ ਵਾ,
ਤੇ ਵਧੀਆ ਚੁਆਈ ਕਰਕੇ ਚੈੱਕ ਕਰਕੇ ਤਾਂ ਲਾਈਕ ਕਮੈਂਟ ਸ਼ੇਅਰ ਦੱਬ ਦਿਓ। ਤਾਂ ਮੈਂਹ ਦਾ ਲੇਵਾ ਮਾਲਾਂ ਪਾਈਆਂ ਪੂਰੀਆਂ ਜੀ।
ਵੇਖੋ ਵੀਰ ਜੀ, ਇਹ ਤਾਂ 2 ਲੱਖ ਜਿੰਨਾ ਚੱਡਾ ਲੱਗਾ ਇਹਨੂੰ ਤੇ।
ਸਹੀ ਗੱਲ ਬਾਈ, ਸਹੀ ਗੱਲ ਜੀ।
ਹਾਂ
ਹਾਂਜੀ
ਬਹੁਤ ਜ਼ਿਆਦਾ ਜਾਨਵਰ ਚੰਗੇ ਆ।
ਹੈਨਾ ਬਾਬਾ,
ਤੇ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ
ਹਾਂਜੀ,
ਪਿਆਰ ਦਿਆ ਕਰੋ ਪਿਆਰ।
ਝੋਟੀਆਂ ਆਪਣੇ ਕੋਲ ਹੋਰ ਚੰਗੀ ਤੋਂ ਚੰਗੀ ਵਧੀਆ ਤੋਂ ਵਧੀਆ ਝੋਟੀਆਂ ਆਉਂਦੀਆਂ।
ਠੀਕ। ਹਾਂਜੀ ਹਾਂਜੀ,
ਤੇ ਸਾਰੇ ਵੀਰ ਭਰਾ ਜਿੰਨੇ ਵਹਿੰਦੇ ਆ, ਦਿਲੋਂ ਧੰਨਵਾਦ ਕਰਦੇ ਆ ਸਾਰਿਆਂ ਦਾ, ਜਿਹੜੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਪਿਆਰ ਦਿੰਦੇ ਆ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ
ਹਾਂਜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ। ਪਿੰਡ ਭੋਮਾ।
ਹਾਂਜੀ, ਵੱਧ ਤੋਂ ਵੱਧ।
ਲਾਈਕ ਕਮੈਂਟ ਸ਼ੇਅਰ ਦੱਬ ਕੇ ਤੇ ਖਿੱਚ ਕੇ ਰੱਖੋ ਤੇ ਮਹੀਆਂ ਤਾਜ਼ੀਆਂ ਸੂਈਆਂ ਆਉਣਗੀਆਂ।
ਪਿਆਰ ਦਿਆ ਕਰੋ ਪਿਆਰ। ਹਾਂਜੀ,
ਕਿਉਂ ਬਾਈ ਜੀ?
ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ।
ਸਾਰੀਆਂ ਤਾਜ਼ੀਆਂ ਸੂਈਆਂ ਵੀਰ ਜੀ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।